ਦੇ ਮਹੀਨੇ ਦੇ ਅੰਦਰ ਉਹ ਜੀਵ ਇਸਤਰੀਆਂ ਸ਼ੋਭਾ ਪਾਉਂਦੀਆਂ ਹਨ ਜਿਹੜੀਆਂ ਆਪਣੇ ਪਤੀ ਦੇ ਸੰਗ ਬੈਠਦੀਆਂ ਹਨ, ਪਤੀ ਦਾ ਸੰਗ ਮਾਣਦੀਆਂ ਹਨ। ਸਤਿਗੁਰੂ ਪਾਤਸ਼ਾਹ ਜੀ ਦਾ ਇਹ ਬੜਾ ਵੱਡਾ ਇੱਕ ਪਰਉਪਕਾਰ ਹੈ। ਮੈਂ ਅੱਗੇ ਵੀ ਕਈ ਬੇਨਤੀ ਕੀਤੀ ਆ, ਸੰਸਾਰ ਅੰਦਰ ਜੋ ਰਿਸ਼ਤੇ ਅਸੀਂ ਨਿਭਾਉਂਦੇ ਆ ਜਾਂ ਕਾਰਜ ਆਪਾਂ ਕਰਦੇ ਆ, ਜਿਨ੍ਹਾਂ ਨੂੰ ਆਪਾਂ ਚੰਗੀ ਤਰ੍ਹਾਂ ਸਮਝਦੇ ਆ, ਪਾਤਸ਼ਾਹ ਜੀ ਨੇ ਉਹੀ ਉਦਾਹਰਨਾਂ ਪ੍ਰਮਾਣ ਲੈ ਕੇ ਤੇ ਉਹਦੇ ਵਿੱਚੋਂ ਸਾਨੂੰ ਧਰਮ ਦਾ, ਪਰਮਾਤਮਾ ਦੇ ਘਰ ਦਾ ਰਸਤਾ ਵਿਖਾ ਦਿੱਤਾ। ਜਿਵੇਂ ਸੰਸਾਰ ਅੰਦਰ ਜੀਵ ਇਸਤਰੀ ਦੀ ਸ਼ੋਭਾ ਉਹਦੇ ਪਤੀ ਕਰਕੇ ਹੈ, ਪਤੀ ਕੋਲ ਹੈ, ਪਤੀ ਦਾ ਸੰਗ ਹੈ, ਜੀਵ ਇਸਤਰੀ ਦੇ ਅੰਦਰ ਆਨੰਦ ਹੈ, ਸੁੱਖ ਹੈ, ਕੋਈ ਝੋਰਾ ਨਹੀਂ, ਉਹ ਜ਼ਿੰਦਗੀ ਦਾ ਰਸ ਮਾਣਦੀ ਹੈ। ਔਰ ਜਿਸ ਇਸਤਰੀ ਦਾ ਆਪਣੇ ਪਤੀ ਤੋਂ ਤੋਰ ਵਿਛੋੜਾ ਹੋ ਗਿਆ ਜਾਂ ਪਤੀ ਉਹਨੂੰ ਕੋਲ ਨਹੀਂ ਬਿਠਾਉਂਦਾ, ਉਹ ਜੀਵ ਇਸਤਰੀ ਦੀ ਜ਼ਿੰਦਗੀ ਕਿਵੇਂ ਬਤੀਤ ਕਰਦੀ ਆਪਾਂ ਚੰਗੀ ਤਰ੍ਹਾਂ ਸਮਝਦੇ ਹਾਂ। ਇਸੇ ਤਰ੍ਹਾਂ ਪਾਤਸ਼ਾਹ ਕਹਿੰਦੇ ਨੇ, ਧਰਮ ਦੀ ਦੁਨੀਆ ਅੰਦਰ ਜਿਹੜੀਆਂ ਜੀਵ ਇਸਤਰੀਆਂ, ਭਾਵ ਜਿਹੜੀ ਸਾਡੀ ਸੁਰਤ ਆ, ਜੇ ਤੇ ਸ਼ਬਦ ਨਾਲ ਜੁੜੀ ਆ, ਗੁਰੂ ਦਾ ਸੰਗ ਮਾਣਦੀ ਆ, ਤੇ ਸਾਡੀ ਸੁਰਤ ਵਿੱਚ ਆਨੰਦ ਹੈ, ਜ਼ਿੰਦਗੀ ਵਿੱਚ ਆਨੰਦ ਹੈ, ਜ਼ਿੰਦਗੀ ਵਿੱਚ ਖੇੜਾ ਹੈ। ਜੇ ਸੁਰਤ ਸ਼ਬਦ ਨਾਲ ਨਹੀਂ ਜੁੜੀ, ਬੰਦਾ ਭਾਵੇਂ ਲੱਖਾਂ ਕਰੋੜਾਂ ਅਰਬਾਂ ਖਰਬਾਂ ਦਾ ਮਾਲਕ ਬਣ ਜਾਏ, ਵੱਡਾ ਘਰ ਮਿਲ ਜਾਏ, ਗੱਡੀਆਂ ਮਿਲ ਜਾਣ, ਕਾਰਾਂ ਕੋਠੀਆਂ ਮਿਲ ਜਾਣ, ਪਰ ਫਿਰ ਵੀ ਮਨੁੱਖ ਦਾ ਜਿਹੜਾ ਹਿਰਦਾ ਉਹ ਕਲਪਦਾ ਰਹੇਗਾ। ਕੇਵਲ ਤੇ ਕੇਵਲ ਆਨੰਦ ਪਰਮਾਤਮਾ ਦੀ ਗੋਦ ਵਿੱਚ, ਉਹਦੇ ਸੰਗ ਵਿੱਚ ਹੈ। ਪਾਤਸ਼ਾਹ ਕਹਿੰਦੇ ਨੇ, ਮੱਘਰ ਦੇ ਮਹੀਨੇ ਅੰਦਰ ਜਿਹੜੀਆਂ ਜੀਵ ਇਸਤਰੀਆਂ ਆਪਣੇ ਪਤੀ ਪਰਮਾਤਮਾ ਦੇ ਕੋਲ, ਗੁਰੂ ਕੋਲ ਆ ਕੇ ਬੈਠ ਗਈਆਂ, ਉਹਨਾਂ ਦੀ ਫਿਰ ਸ਼ੋਭਾ ਨਹੀਂ ਕੀਤੀ ਜਾ ਸਕਦੀ, ਭਾਵ ਉਹ ਸੋਭਨੀਕ ਨੇ। ਜਿਹੜੀਆਂ ਜੀਵ ਇਸਤਰੀਆਂ ਆਪਣੇ ਪਤੀ ਪਰਮਾਤਮਾ ਦੇ ਕੋਲ ਬਹਿ ਗਈਆਂ, ਮਾਰ ਕਹਿਣ ਲੱਗੇ ਉਹ ਸੋਹਣੀਆਂ ਨੇ, ਸੁੰਦਰ ਨੇ, ਉਹ ਸ਼ੋਭਾ ਪਾਉਂਦੀਆਂ ਨੇ। ਮੰਘਿਰਿ ਮਾਹਿ ਸੋਹੰਦੀਆ ਹਰ ਪਿਰ ਸੰਗ ਬੈਠੜੀਆਂ। ਹੁਣ ਇੱਕ ਗੱਲ ਹੋਰ ਨੋਟ ਕਰੋ, ਸੰਸਾਰ ਅੰਦਰ ਕਿਹੜੀ ਜੀਵ ਇਸਤਰੀ ਆਪਣੇ ਪਤੀ ਦਾ ਪਿਆਰ ਪਾਉਂਦੀ ਹੈ? ਜਿਹੜੀ ਪਤੀ ਦੇ ਹੁਕਮ ਵਿੱਚ ਚੱਲਦੀ ਹੈ, ਉਹਦੀ ਆਗਿਆ ਵਿੱਚ ਚੱਲਦੀ ਹੈ। ਤੇ ਮਹਾਰਾਜ ਕਹਿੰਦੇ ਨੇ, ਇਸੇ ਤਰ੍ਹਾਂ ਪਰਮਾਤਮਾ ਵੀ ਸਾਡੇ ਨਾਲ ਤਾਂ ਪਿਆਰ ਕਰੇਗਾ ਜੇ ਅਸੀਂ ਵੀ ਪਰਮਾਤਮਾ ਦੀ ਆਗਿਆ ਵਿੱਚ ਚੱਲਾਂਗੇ, ਉਹਦੇ ਹੁਕਮ ਵਿੱਚ ਚੱਲਾਂਗੇ। ਸਿੱਖੀ ਸਾਡੀ ਜਿਹੜੀ ਹੈ ਹੀ ਹੁਕਮ ਦੀ। ਹੁਕਮ ਮੰਨਿਆ ਹੋਵੇ ਪ੍ਰਵਾਨ ਤਾਂ ਖਸਮੇ ਕਾ ਮਹਿਲ ਪਾਇਸੀ। ਜਿਹੜੀ ਜੀਵ ਇਸਤਰੀ ਸੰਸਾਰ ਅੰਦਰ ਪਤੀ ਦੇ ਹੁਕਮ ਵਿੱਚ ਚੱਲਦੀ ਆ, ਉਹ ਪਤੀ ਦਾ ਪਿਆਰ ਪ੍ਰਾਪਤ ਕਰ ਲੈਂਦੀ ਹੈ। ਇਸੇ ਤਰ੍ਹਾਂ ਜਿਹੜੀ ਜੀਵ ਇਸਤਰੀ ਸੰਸਾਰ ਅੰਦਰ ਪਰਮਾਤਮਾ ਦੇ ਹੁਕਮ ਵਿੱਚ ਚੱਲਦੀ, ਉਹ ਪਰਮਾਤਮਾ ਦਾ ਵੀ ਪਿਆਰ ਪ੍ਰਾਪਤ ਕਰ ਲੈਂਦੀ ਹੈ, ਉਹਦੀ ਸ਼ੋਭਾ ਵੱਧ ਜਾਂਦੀ ਹੈ। ਸਾਹਿਬ ਬਾਣੀ 'ਚ ਇੱਕ ਬੜਾ ਪਿਆਰਾ ਬਚਨ ਲਿਖਦੇ, ਕਹਿੰਦੇ ਨੇ, ਇਸਤਰੀ ਰੂਪ ਚੇਰੀ ਕੀ ਨਿਆਈ। ਚੇਰੀ ਕਹਿੰਦੇ ਨੇ ਦਾਸੀ, ਕਮਜ਼ੋਰ।
ਇਹ ਜੀਵ ਇਸਤਰੀ ਇੱਕ ਦਾਸੀ ਦੀ ਨਿਆਈ ਹੈ, ਸ਼ੋਭ ਨਾਹੀ ਬਿਨ ਭਰਤਾਰੇ। ਜਿੰਨਾ ਚਿਰ ਪਤੀ ਨਹੀਂ ਆ, ਓਨਾ ਚਿਰ ਇਹਦੀ ਸ਼ੋਭਾ ਨਹੀਂ ਆ। ਇਸਤਰੀ ਦੀ ਸ਼ੋਭਾ ਉਹਦੇ ਪਤੀ ਕਰਕੇ ਹੈ, ਸੁਰਤ ਦੀ ਸ਼ੋਭਾ ਪ੍ਰਮਾਤਮਾ ਕਰਕੇ ਹੈ, ਸ਼ਬਦ ਕਰਕੇ ਹੈ। ਹੁਣ ਜਿਵੇਂ ਸੰਸਾਰ ਅੰਦਰ ਕੋਈ ਜੀਵ ਇਸਤਰੀ ਆਪਣੇ ਪਤੀ ਦੇ ਹੁਕਮ ਵਿੱਚ ਚੱਲ ਕੇ ਉਹਦਾ ਪਿਆਰ ਪ੍ਰਾਪਤ ਕਰ ਲੈਂਦੀ ਆ, ਵਾਰ ਕਹਿਣਗੇ ਇਸੇ ਤਰ੍ਹਾਂ ਪ੍ਰਮਾਤਮਾ ਦਾ ਪਿਆਰ ਪਾਉਣਾ ਤੇ ਉਹਦੇ ਹੁਕਮ 'ਤੇ ਚੱਲਣਾ ਪਏਗਾ। ਭਾਵ ਆਪਣੀ ਹਉਮੈ ਨੂੰ, ਆਪਣੇ ਹੰਕਾਰ ਨੂੰ ਪਾਸੇ ਕਰਕੇ, ਆਪਣੀ ਮੱਤ ਨੂੰ ਪਾਸੇ ਕਰਕੇ, ਗੁਰੂ ਦੀ ਮੱਤ ਨੂੰ ਗ੍ਰਹਿਣ ਕਰਕੇ ਪ੍ਰਮਾਤਮਾ ਦੀ ਗੋਦ ਨੂੰ ਪ੍ਰਾਪਤ ਕੀਤਾ ਜਾ ਸਕਦਾ ਹੈ। ਮਹਾਰਾਜ ਦੀ ਬਾਣੀ ਦਾ ਬੜਾ ਪਿਆਰਾ ਬਚਨ, ਸਾਹਿਬ ਕਹਿੰਦੇ ਨੇ, ਹਉਮੈ ਜਾਈ ਤਾਂ ਕੰਤ ਸਮਾਈ। ਹਉਮੈ, ਹਉ ਮੈਂ ਦੋ ਸ਼ਬਦਾਂ ਤੋਂ ਬਣਿਆ। ਹਉ ਮੈਨੇ ਹੁੰਦਾ ਹੰਕਾਰ, ਮੈਂ ਮੈਨੇ ਮਮਤਾ, ਮੇਰਾ ਘਰ, ਮੇਰਾ ਪੁੱਤਰ, ਮੇਰੀ ਧੀ, ਮੇਰੀ ਦੁਕਾਨ, ਮੇਰਾ ਧਨ, ਆ ਮੇਰਾ ਪਰਿਵਾਰ, ਇਹ ਕਹਿੰਦੇ ਨੇ ਮਮਤਾ, ਮੋਹ। ਹਉ ਮੈਂ ਮੇਰਾ। ਬਾਹਰ ਕਹਿਣ ਲੱਗੇ ਨਹੀਂ, ਜਿੰਨਾ ਚਿਰ ਮੈਂ ਓਨਾ ਚਿਰ ਤੂੰ ਨਹੀਂ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਜੇ ਮੈਂ ਆ ਤੇ ਉਹ ਨਹੀਂ, ਜਿੱਦਣ ਉਹ ਕੋਲ ਹੋਇਆ ਉਦਣ ਮੈਂ ਨਹੀਂ ਰਹੇਗੀ। ਪਰ ਮਹਾਰਾਜ ਕਹਿਣ ਲੱਗੇ ਜਿੰਨਾ ਚਿਰ ਮੈਂ ਆ ਉਹਦੀ ਬਖਸ਼ਿਸ਼ ਦਾ ਬੂਹਾ ਵੀ ਨਹੀਂ ਖੁੱਲ੍ਹਦਾ। ਛੋਟਾ ਜਿਹਾ ਦ੍ਰਿਸ਼ਟਾਂਤ ਤੁਹਾਡੇ ਸਾਹਮਣੇ ਰੱਖਾਂ। ਭਾਈ ਸਾਹਿਬ ਭਾਈ ਨੰਦ ਲਾਲ ਜੀ, ਜਿਨ੍ਹਾਂ ਨੇ ਬੜੀ ਪਿਆਰੀ ਸੇਵਾ ਕੀਤੀ ਪਾਤਸ਼ਾਹ ਜੀ ਦੀ, ਬਹੁਤ ਉੱਚਾ ਰੁਤਬਾ ਵੀ ਉਹਨਾਂ ਨੇ ਪ੍ਰਾਪਤ ਕੀਤਾ। ਕਲਗੀ ਵਾਲੇ ਪਾਤਸ਼ਾਹ ਨੇ ਅਨੇਕਾਂ ਬਖਸ਼ਾਂ ਨਾਲ ਉਹਨਾਂ ਨੂੰ ਨਵਾਜਿਆ। ਉਹਨਾਂ ਦੀ ਬਾਣੀ ਜੋ ਉਹਨਾਂ ਨੇ ਰਚਨਾ ਕੀਤੀ ਆ, ਭਾਈ ਨੰਦ ਲਾਲ ਜੀ ਦੇ ਜਿਹੜੇ ਪਵਿੱਤਰ ਬਚਨ ਨੇ, ਕਲਗੀ ਵਾਲੇ ਪਾਤਸ਼ਾਹ ਕਹਿੰਦੇ ਨੇ, ਨੰਦ ਲਾਲ ਤੇਰੀ ਬਾਣੀ ਇਹ ਜ਼ਿੰਦਗੀ ਨਾਮਾ ਹੈ, ਇਹ ਬੰਦਗੀ ਨਾਮਾ ਹੈ। ਤੇ ਭਾਈ ਨੰਦ ਲਾਲ ਦੀ ਜ਼ਿੰਦਗੀ ਦਾ ਇੱਕ ਨੇਮ ਸੀ ਵੀ ਜਦੋਂ ਕੋਈ ਜ਼ਿੰਦਗੀ ਦਾ ਕਾਜ ਕਰਨਾ, ਸਭ ਤੋਂ ਪਹਿਲਾਂ ਅੰਮ੍ਰਿਤ ਵੇਲੇ ਜਾ ਕੇ ਨਿਤਨੇਮ ਕਰਕੇ ਤੇ ਕਲਗੀ ਵਾਲੇ ਪਾਤਸ਼ਾਹ ਜੀ ਦੇ ਦੀਦਾਰ ਕਰਕੇ ਤੇ ਫਿਰ ਕਿਸੇ ਕਾਰਜ ਵਾਸਤੇ ਹੋਰ ਪਾਸੇ ਜਾਣਾ। ਇੱਕ ਦਿਨ ਕਿਤੇ ਛੇਤੀ ਜਾਣਾ ਪੈ ਗਿਆ, ਸੁੱਖ ਤੇ ਜਾਣਾ ਪੈ ਗਿਆ। ਪਾਤਸ਼ਾਹ ਵੀ ਦਰਬਾਰ ਵਿੱਚ ਆਪਣੇ ਸਮੇਂ ਨਾਲ ਆਉਂਦੇ ਸਨ। ਹੁਣ ਮਨ ਵਿੱਚ ਇੱਕ ਸਮੱਸਿਆ ਬਣ ਗਈ ਵੀ ਜੇ ਮੈਂ ਦਰਸ਼ਨ ਕਰਕੇ ਨਾ ਗਿਆ, ਮੇਰਾ ਨੇਮ ਟੁੱਟ ਜਾਏਗਾ, ਜੇ ਦਰਸ਼ਨ ਕਰਨ ਵਾਸਤੇ ਮੈਂ ਉਡੀਕਦਾ ਰਿਹਾ ਤੇ ਸਮਾਂ ਜ਼ਿਆਦਾ ਲੱਗ ਜਾਏਗਾ। ਹੁਣ ਕੀਤਾ ਕੀ ਜਾਏ? ਮਨ ਵਿੱਚ ਖਿਆਲ ਆਇਆ ਵੀ ਚਲੋ ਪਾਤਸ਼ਾਹ ਆਪਣੇ ਜਿਹੜੇ ਨਿੱਜੀ ਕਮਰੇ ਅੰਦਰ ਬਹਿ ਕੇ ਵਿਸ਼ਰਾਮ ਕਰਦੇ ਨੇ ਤੇ ਉੱਥੇ ਜਾ ਕੇ ਪਾਤਸ਼ਾਹ ਜੀ ਦੇ ਜਾ ਕੇ ਦੀਦਾਰ ਕਰ ਲੈਂਦੇ ਆ। ਤੇ ਜਦੋਂ ਦੀਦਾਰ ਕਰਨ ਵਾਸਤੇ ਗਿਆ ਤੇ ਕਹਿੰਦੇ ਨੇ ਬੂਹਾ ਬੰਦ ਸੀ, ਬੂਹਾ ਖੜਕਾਇਆ। ਆ ਗੁਰੂ ਦੇ ਕੋਲ ਬਹਿੰਦੇ ਆ ਵੀ ਤੇ ਘਰ ਦਾ ਬੂਹਾ ਹੀ ਖੜਕਾਉਂਦੇ ਆ ਆਪਾਂ ਆ ਕੇ। ਜਿਸ ਵੇਲੇ ਪਾਤਸ਼ਾਹ ਜੀ ਦੇ ਉਸ ਕਮਰੇ ਦਾ ਦਰਵਾਜ਼ਾ ਖੜਕਾਇਆ ਤੇ ਅੰਦਰੋਂ ਆਵਾਜ਼ ਆਈ, ਭਾਈ ਕੌਣ? ਤੇ ਭਾਈ ਨੰਦ ਲਾਲ ਜੀ ਕਹਿੰਦੇ ਨੇ ਮੈਂ ਆ।
ਹੁਣ ਪਾਤਸ਼ਾਹ ਵੇਖੋ, ਸਾਖੀ ਇੱਕ ਨਾਲ ਤਾਂ ਉਪਦੇਸ਼ ਸਾਰਿਆਂ ਵਾਸਤੇ। ਕੌਣ ਭਾਈ? ਕਹਿਣ ਲੱਗੇ ਮੈਂ। ਤੇ ਕਲਗੀ ਵਾਲੇ ਪਾਤਸ਼ਾਹ ਕਹਿਣ ਲੱਗੇ ਵੀ ਮੈਂ ਵਾਲਿਆਂ ਵਾਸਤੇ ਬੂਹਾ ਨਹੀਂ ਖੁੱਲਦਾ, ਮੈਂ ਵਾਲਿਆਂ ਵਾਸਤੇ ਇੱਥੇ ਕੋਈ ਜਗ੍ਹਾ ਨਹੀਂ ਆ, ਬੂਹਾ ਨਹੀਂ ਖੁੱਲਿਆ। ਇੱਕਦਮ ਬੰਦੇ ਨੇ ਪੈਤੜਾ ਬਦਲਿਆ, ਬਦਲ ਲੈਂਦਾ ਨਾ ਬੰਦਾ ਪੈਤੜਾ। ਦੂਜੀ ਵਾਰੀ ਫਿਰ ਬੂਹਾ ਦਰਵਾਜ਼ਾ ਖੜਕਾਇਆ, ਅੰਦਰੋਂ ਫਿਰ ਆਵਾਜ਼ ਆਈ, ਭਾਈ ਕੌਣ? ਕਹਿਣ ਲੱਗਾ ਪਾਤਸ਼ਾਹ ਤੂੰ ਹੀ ਆ। ਪਾਤਸ਼ਾਹ ਕਹਿਣ ਲੱਗੇ ਤੇਰੇ ਇਸ ਤੂੰ ਕਹਿਣ ਵਿੱਚ ਵੀ ਚਲਾਕੀ ਆ, ਤੇ ਜਿਨ੍ਹਾਂ ਦੇ ਅੰਦਰ ਚਲਾਕੀ ਆ ਬੂਹਾ ਉਹਨਾਂ ਵਾਸਤੇ ਵੀ ਨਹੀਂ ਖੁੱਲਦਾ। ਹੁਣ ਦਰਵਾਜ਼ੇ ਦੀ ਚੌਖਟ ਮੱਲ ਕੇ ਬਹਿ ਗਏ, ਡੱਬ ਡਬਾ ਕੇ ਰੋਣ ਲੱਗ ਪਏ। ਇਹ ਘਬਰਾ ਗਿਆ। ਜਿਨ੍ਹਾਂ ਨੇ ਕਿਤੇ ਪ੍ਰਮਾਤਮਾ ਦਾ ਸੰਗ ਮਾਣਿਆ, ਕਦੀ ਉਹਨਾਂ ਨੂੰ ਪੁੱਛ ਕੇ ਵੇਖੋ। ਮੈਂ ਅੱਗੇ ਵੀ ਇੱਕ ਦਿਨ ਬਚਨ ਕੀਤਾ ਸੀ, ਬਾਬਾ ਫਰੀਦ ਜੀ ਕਹਿੰਦੇ ਨੇ, ਅੱਜ ਨਾ ਸੁੱਤੀ ਕੰਤ ਸਿਉ ਅੰਗ ਮੁੜੇ ਮੁੜ ਜਾਏ, ਜਾਏ ਪੁੱਛੋ ਦੁਹਾਗਣੀ ਤੁਮ ਕੋ ਰੈਣ ਵਹਾਏ। ਕਹਿਣ ਲੱਗੇ ਮੈਂ ਅੱਜ ਵੀ ਆਪਣੇ ਪਤੀ ਦਾ ਸੰਗ ਨਹੀਂ ਮਾਣਿਆ, ਭਾਵੇਂ ਨਿਤਨੇਮ ਨਹੀਂ ਕੀਤਾ, ਉਹਦੇ ਨਾਲ ਗੱਲਾਂ ਬਾਤਾਂ ਨਹੀਂ ਕੀਤੀਆਂ, ਮੇਰਾ ਇੱਕ ਦਿਨ ਨਾਲ ਆਹ ਹਾਲ ਹੋ ਗਿਆ, ਤੇ ਧੰਨ ਨੇ ਉਹ ਪਈ ਜਿਹੜੀਆਂ ਕਦੀ ਆਪਣੇ ਪਿਆਰੇ ਦਾ ਸੰਗ ਮਾਣਦੀਆਂ ਹੀ ਨਹੀਂ। ਜਿਨ੍ਹਾਂ ਨੇ ਪ੍ਰਮਾਤਮਾ ਦਾ ਪਿਆਰ ਪਾਇਆ, ਕਦੀ ਰਵਿਦਾਸ ਨੂੰ ਪੁੱਛੋ। ਕਹਿਣ ਲੱਗੇ ਹਉ ਬਲ ਬਲ ਜਾਉ ਰਮਈਆ ਕਾਰਨੇ, ਕਾਰਨ ਕਬਹੁ ਨਾ ਬੋਲ, ਮੈਂ ਤੇਰੇ ਤੋਂ ਬਲਹਾਰ ਕੁਰਬਾਨ, ਪਰ ਮੇਰੇ ਨਾਲ ਅੱਜ ਤੂੰ ਬੋਲਦਾ ਕਿਉਂ ਨਹੀਂ? ਮੇਰੇ ਕੋਲ ਕੀ ਗੁਨਾਹ ਹੋ ਗਿਆ ਤੂੰ ਮੇਰੇ ਨਾਲ ਬੋਲਦਾ ਨਹੀਂ? ਇਹ ਪਿਆਰ ਦੀਆਂ ਬਾਤਾਂ ਨੇ। ਅਸੀਂ ਕਹਿੰਦੇ ਰੱਬ ਬੋਲਦਾ ਨਹੀਂ, ਭਗਤਾਂ ਨੇ ਬੁਲਾਇਆ ਰੱਬ ਨੂੰ, ਗੱਲਾਂ ਬਾਤਾਂ ਕੀਤੀਆਂ। ਭਗਤ ਨਾਮਦੇਵ ਨੂੰ ਪੁੱਛ ਲਓ, ਅਸੀਂ ਰਿਸ਼ਤੇਦਾਰਾਂ ਨੂੰ ਫੋਨ ਲਾਉਂਦੇ ਹਾਂ, ਬੱਚੇ ਬਾਹਰ ਗਏ ਨੇ ਫੋਨ ਲਾਉਂਦੇ ਹਾਂ, ਭਗਤ ਰੱਬ ਨੂੰ ਫੋਨ ਲਾ ਲੈਂਦੇ ਨੇ। ਰੱਬ ਵੀ ਫਿਰ ਆਵਾਜ਼ ਦਿੰਦਾ ਵੀ ਤੂੰ ਕੌਣ ਰੇ, ਕੌਣ ਬੋਲਦਾ? ਮੈਂ ਜੀ ਹਾਂ। ਹਾਂ ਦੱਸ ਵੀ ਕੌਣ? ਮੈਂ ਜੀ ਨਾਮਾ, ਮੈਂ ਨਾਮਦੇਵ ਬੋਲਦਾ। ਦੱਸ ਕੀ ਸਮੱਸਿਆ ਹੈ? ਤੂੰ ਕੌਣ ਰੇ? ਮੈਂ ਜੀ ਨਾਮਾ। ਹੋ ਜੀ ਆਲਾ, ਆਲਾ ਤੇ ਨਿਵਾਰਨਾ ਜਮ ਕਾਰਨਾ, ਆਪਣਾ ਦੁੱਖ ਵੀ ਦੱਸ ਦਿੱਤਾ। ਗੱਲਬਾਤ ਹੋ ਗਈ ਨਾ। ਡੱਬ ਡਬਾ ਕੇ ਰੋਣ ਲੱਗ ਪਏ, ਚੌਖਟ ਨੂੰ ਫੜ ਕੇ ਬੈਠ ਗਏ। ਅੰਦਰੋਂ ਫਿਰ ਆਵਾਜ਼ ਪਈ ਪਈ ਦਰਵਾਜ਼ੇ ਤੇ ਕੌਣ ਰੋਂਦਾ ਪਿਆ? ਪਾਤਸ਼ਾਹ ਇਹ ਮੈਨੂੰ ਨਹੀਂ ਪਤਾ ਕੌਣ ਰੋਂਦਾ ਪਿਆ ਏ, ਮੈਨੂੰ ਤਾਂ ਹੁਣ ਆਪਣੇ ਆਪ ਦਾ ਵੀ ਨਹੀਂ ਪਤਾ। ਪਾਤਸ਼ਾਹ ਕਹਿਣ ਲੱਗੇ ਹੁਣ ਠੀਕ ਆ। ਦਰਵਾਜ਼ਾ ਖੁੱਲਿਆ, ਕਲਗੀ ਵਾਲੇ ਪਾਤਸ਼ਾਹ ਨੇ ਆਪਣੇ ਕਲੇਜੇ ਨਾਲ ਲਾਇਆ। ਭਾਵ ਜਿੱਥੇ ਚਲਾਕੀ ਨਹੀਂ ਤੇ ਜਿੱਥੇ ਹਉ ਨਹੀਂ, ਜਿੱਥੇ ਮੈਂ ਨਹੀਂ। ਜਬ ਹਮ ਹੋਤੇ ਤਬ ਤੂੰ ਨਾਹੀ, ਅਬ ਤੂੰ ਹੀ ਮੈਂ ਨਾਹੀ। ਤੇ ਪਾਤਸ਼ਾਹ ਕਹਿੰਦੇ ਨੇ ਆਪਣੇ ਪਿਆਰੇ ਪਤੀ ਦਾ ਸੰਗ ਹਉਮੈ ਨੂੰ ਤਿਆਗ ਕੇ ਫਿਰ ਪ੍ਰਾਪਤ ਕੀਤਾ ਜਾ ਸਕਦਾ ਹੈ। ਹਉਮੈ ਜਾਈ ਤਾਂ ਕੰਤ ਸਮਾਈ। ਹੁਣ ਦੂਸਰਾ ਸਵਾਲ ਪੈਦਾ ਹੋ ਗਿਆ ਵੀ ਹਉਮੈ ਕਿਵੇਂ ਮੁੱਕੇ? ਬੰਦਾ ਤੇ ਧਰਮ ਦਾ ਕੋਈ ਕੰਮ ਕਰੇਗਾ ਤੇ ਉਹਦਾ ਹੰਕਾਰ ਵੀ ਉਹਨਾਂ ਨਾਲ ਵੱਧ ਜਾਂਦਾ ਹੈ। ਕੋਈ ਯਾਤਰਾ ਕਰਦਾ ਹੈ, ਕੋਈ ਦਾਨ ਕਰਦਾ ਹੈ, ਕੋਈ ਪੁੰਨ ਕਰਦਾ ਹੈ, ਨਾਲ ਨਾਲ ਹੰਕਾਰ ਵੀ ਤਾਂ ਵੱਧਦਾ ਨਾ ਬੰਦੇ ਦਾ।
ਓਨਾ ਹੰਕਾਰ ਵੱਧਦਾ ਜਾਏਗਾ। ਪਾਤਸ਼ਾਹ ਕਹਿਣ ਲੱਗੇ ਹੰਕਾਰ ਇੱਕ ਬੇੜੀ ਆ, ਪਰ ਧਰਮ ਦਾ ਕੰਮ ਕਰਕੇ ਜੇ ਅੰਦਰ ਹੰਕਾਰ ਆ ਗਿਆ ਤਾਂ ਬੇੜੀ ਤੇ ਉਹ ਵੀ ਆ, ਭਾਵੇਂ ਸੋਨੇ ਦੀ ਆ। ਗੁਰੂ ਤੇਗ ਬਹਾਦਰ ਪਾਤਸ਼ਾਹ ਨੂੰ ਪੁੱਛ ਕੇ ਵੇਖ ਲਓ, ਤੀਰਥ ਬਰਤ ਅਰ ਦਾਨ ਕਰ ਮਨ ਮੈਂ ਧਰੇ ਗੁਮਾਨ, ਨਾਨਕ ਨੇਪਲ ਜਾਤ ਤੇ ਜਿਉ ਕੁੰਚਰ ਇਸ਼ਨਾਨ। ਜਿਵੇਂ ਹਾਥੀ ਨੂੰ ਨਵਾਇਆ, ਪਰ ਨਹਾਉਣ ਤੋਂ ਬਾਅਦ ਉਹਨੇ ਆਪਣੇ ਉੱਤੇ ਖੇਹ ਪਾ ਲਈ, ਮਿੱਟੀ ਪਾ ਲਈ, ਅੱਗੇ ਨਾਲੋਂ ਵੀ ਜ਼ਿਆਦਾ ਲਿਬੜ ਗਿਆ। ਕਹਿਣ ਲੱਗੇ ਬਸ ਧਰਮ ਦਾ ਕੰਮ ਕਰਕੇ ਜੇ ਹੰਕਾਰ ਆ ਗਿਆ ਤੇ ਸਮਝ ਲਓ ਅੱਗੇ ਨਾਲੋਂ ਵੀ ਸੁਰਤ ਹੋਰ ਨੀਵੀਂ ਚਲੀ ਗਈ, ਅੰਦਰ ਹੰਕਾਰ ਵੀ ਮੈਂ ਦੂਜਿਆਂ ਨਾਲੋਂ ਵੱਧ ਆ। ਪਾਤਸ਼ਾਹ ਕਹਿਣ ਲੱਗੇ ਫਿਰ ਦੂਰੀ ਬਣੀ ਕਿ ਨੇੜਤਾ ਬਣੀ? ਉਹਦੇ ਨਾਲ ਦੂਰੀ ਹੋਰ ਵੱਧ ਗਈ। ਇਸ ਵਾਸਤੇ ਸਾਹਿਬ ਕਹਿੰਦੇ ਨੇ ਹਉਮੈ ਜਾਈ ਤਾਂ ਕੰਤ ਸਮਾਈ। ਜੇ ਹਉਮੈ ਜਾਏਗੀ ਤੇ ਆਪਣੇ ਕੰਤ ਵਿੱਚ ਸਮਾਈ ਹੋਏਗੀ, ਪਰ ਇਹਨੂੰ ਗਵਾਉਣਾ ਬੜਾ ਹੀ ਔਖਾ ਹੈ। ਗੁਰੂ ਕਿਰਪਾ ਕਰੇ ਤੇ ਹਉਮੈ ਤੋਂ ਬਚਿਆ ਜਾ ਸਕਦਾ ਹੈ। ਕਿਵੇਂ ਬਚਿਆ ਜਾ ਸਕਦਾ? ਮਹਾਰਾਜ ਨੇ ਤਰੀਕਾ ਇੱਕੋ ਹੀ ਦੱਸਿਆ ਹੈ, ਵਾਹਿਗੁਰੂ ਗੁਰ ਮੰਤਰ ਹੈ, ਜਿਹੜਾ ਆਪ ਜੀ ਜਪਦੇ ਹੋ, ਭਾਵੇਂ ਦੋ ਚਾਰ ਹੀ ਮਿੰਟ ਜਪਦੇ ਹੋ। ਵਾਹਿਗੁਰੂ ਗੁਰ ਮੰਤਰ ਹੈ ਜਪ ਹਉਮੈ ਖੋਈ। ਇਹਨੂੰ ਜਪ ਕੇ ਹੀ ਹਉਮੈ ਤੋਂ ਦੂਰ ਹੋਇਆ ਜਾ ਸਕਦਾ ਹੈ। ਇਹਦੇ ਤੋਂ ਬਿਨਾਂ ਉਹਦਾ ਮਿਲਾਪ ਵੀ ਨਹੀਂ। ਹਉਮੈ ਜਾਈ ਤਾਂ ਕੰਤ ਸਮਾਈ। ਸਾਹਿਬ ਕਹਿੰਦੇ ਨੇ ਜਿਹੜੀਆਂ ਆਪਣੇ ਕੰਤ ਦੇ ਕੋਲ ਜੀਵ ਇਸਤਰੀਆਂ ਬਹਿ ਗਈਆਂ, ਆਪਣੇ ਪਿਆਰੇ ਪਤੀ ਦੇ ਕੋਲ ਬਹਿ ਗਈਆਂ, ਉਹ ਸ਼ੋਭਾ ਪਾਉਂਦੀਆਂ ਨੇ, ਸੋਹਣੀਆਂ ਹੋ ਗਈਆਂ ਨੇ। ਮੰਘਿਰਿ ਮਾਹਿ ਸੋਹੰਦੀਆ ਹਰ ਪਿਰ ਸੰਗ ਬੈਠੜੀਆਂ, ਤਿਨ ਕੀ ਸ਼ੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਜਿਨ੍ਹਾਂ ਨੂੰ ਸਾਹਿਬ ਨੇ ਆਪਣੇ ਨਾਲ ਮਿਲਾ ਲਿਆ, ਆਪਣੇ ਕੋਲ ਬਿਠਾ ਲਿਆ, ਪਾਤਸ਼ਾਹ ਕਹਿਣ ਲੱਗੇ ਉਹਨਾਂ ਦੀ ਫਿਰ ਸ਼ੋਭਾ ਕੀਤੀ ਨਹੀਂ ਜਾ ਸਕਦੀ। ਹੁਣ ਜਿਨ੍ਹਾਂ ਨੇ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਵਾਚਿਆ ਹੋਇਆ ਜਾਂ ਸਹਿਜ ਪਾਠ ਕੀਤਾ ਹੋਏਗਾ, ਗੁਰੂ ਗ੍ਰੰਥ ਸਾਹਿਬ ਦੇ ਅੰਦਰ ਜਾਂ ਤੇ ਰੱਬ ਦੀ ਉਸਤਤ ਆ, ਉਸ ਪਰਮਾਤਮਾ ਦੀ ਉਸਤਤ ਆ, ਜਾਂ ਗੁਰੂ ਦੀ ਉਸਤਤ ਆ, ਜਾਂ ਨਾਮ ਦੀ ਉਸਤਤ ਆ, ਤੇ ਜਾਂ ਨਾਮ ਜਪਣ ਵਾਲਿਆਂ ਦੀ ਉਸਤਤ ਆ। ਕਿਸੇ ਧਨਾੜ ਦਾ ਇਹਦੇ ਚ ਨਾਮ ਨਹੀਂ ਹੋਏਗਾ। ਨਾਮ ਜਪਣ ਵਾਲਿਆਂ ਦੀ, ਨਾਮ ਦੀ, ਗੁਰੂ ਦੀ ਤੇ ਪਰਮਾਤਮਾ ਦੀ ਇਹਦੇ ਚ ਵਡਿਆਈ ਹੈ, ਕਿਸੇ ਹੋਰ ਦੀ ਵਡਿਆਈ ਨਹੀਂ ਆ। ਗੁਰੂ ਸਾਹਿਬ ਜੀ ਨਾਮ ਜਪਣ ਵਾਲਿਆਂ ਦੀ ਵਡਿਆਈ ਕਰਦੇ ਕਹਿੰਦੇ ਨੇ, ਹਉ ਕੁਰਬਾਨੈ ਜਾਉ ਮਿਹਰਬਾਨਾ, ਹਉ ਕੁਰਬਾਨੈ ਜਾਉ, ਹਉ ਕੁਰਬਾਨੈ ਜਾਉ ਤਿਨਾ ਕੈ ਲੈਣ ਜੋ ਤੇਰਾ ਨਾਉ। ਮੈਂ ਉਹਨਾਂ ਤੋਂ ਕੁਰਬਾਨ ਹੈ, ਲੈਣ ਜੋ ਤੇਰਾ ਨਾਉ ਤਿਨਾ ਕੇ ਹਉ ਸਦ ਕੁਰਬਾਨੈ ਜਾਉ। ਮਹਾਰਾਜ ਕਹਿਣ ਲੱਗੇ ਉਹਨਾਂ ਦੀ ਜਿਹੜੀ ਸੋਭਾ ਹੈ ਨਾ, ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਇੱਕ ਦਿਨ ਦੀ ਸੋਭਾ ਨਹੀਂ। ਬੰਦਾ ਸੋਭਾ ਵਾਸਤੇ ਜ਼ਿੰਦਗੀ ਅੰਦਰ ਬੜੇ ਕੰਮ ਕਰਦਾ ਹੈ। ਮਹਾਰਾਜ ਕਹਿਣ ਲੱਗੇ ਨਾਮ ਜਪ ਕੇ ਵੇਖ, ਕਦੀ ਚੰਗੇ ਕਰਮ ਕਮਾ ਕੇ ਵੇਖ, ਇਹ ਜਿਹੜੀ ਤੇਰੀ ਸੋਭਾ ਨੇ ਇਹਨੂੰ ਕੋਈ ਨਹੀਂ ਮਿਟਾ ਸਕਦਾ ਮੁੜ ਕੇ, ਇਹ ਤੇ ਜੁਗਾਂ ਤੱਕ ਰਹੇਗੀ। ਉਹਨਾਂ ਦੀ ਸੋਭਾ ਜੁਗ ਜੁਗ ਹੋਈ, ਕੋਈ ਨਾ ਮੇਟਣ ਹਾਰਾ।
ਤਿਨ ਕੀ ਸੋਭਾ ਕਿਆ ਗਣੀ ਜੇ ਸਾਹਿਬ ਮੇਲੜੀਆਂ। ਅੱਗੇ ਸਾਹਿਬ ਕਹਿੰਦੇ ਨੇ, ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਸੰਗ ਸਾਧ, ਸਾਧੂਆਂ ਦੀ ਸੰਗਤ, ਰੱਬੀ ਪਿਆਰਿਆਂ ਦੀ ਸੰਗਤ, ਜਿਨ੍ਹਾਂ ਨੂੰ ਜਿਨ੍ਹਾਂ ਨੇ ਸਤਸੰਗੀਆਂ ਨੂੰ ਆਪਣਾ ਮਿੱਤਰ ਬਣਾਇਆ ਹੈ, ਸਹੇਲੀਆਂ ਬਣਾਇਆ ਹੈ। ਮਹਾਰਾਜ ਕਹਿੰਦੇ ਨੇ, ਉਹਨਾਂ ਦਾ ਜਿਹੜਾ ਤਨ ਅਤੇ ਮਨ ਦੋਵੇਂ ਮੌਲ ਗਏ। ਤਨ ਉਹ ਤਨ ਕਰਕੇ ਵੀ ਅਰੋਗ ਹੋ ਗਏ ਤੇ ਮਨ ਕਰਕੇ ਵੀ ਸਵੱਛ ਹੋ ਗਏ। ਉਹਨਾਂ ਦਾ ਮਨ ਵੀ ਪਾਕ ਪਵਿੱਤਰ ਹੋ ਗਿਆ। ਹੁਣ ਗੁਰੂ ਕੀ ਬਾਣੀ 'ਚ ਇੱਕ ਸ਼ਬਦ ਆਉਂਦਾ ਏ, ਜੇ ਆਪਾਂ ਉਹਦੀ ਕਮਾਈ ਕਰਾਂਗੇ ਤਾਂ ਬਾਤ ਬਣੇਗੀ। ਮਹਾਰਾਜ ਕਹਿੰਦੇ ਨੇ, ਕਰ ਇਸ਼ਨਾਨ ਸਿਮਰ ਪ੍ਰਭ ਆਪਣਾ। ਦਰਸ਼ਨ ਤੇ ਕਰ ਲੈ, ਮਹਾਰਾਜ ਕਹਿੰਦੇ ਸਿਮਰਨ ਵੀ ਕਰ। ਕਰ ਇਸ਼ਨਾਨ ਸਿਮਰ ਪ੍ਰਭ ਆਪਣਾ, ਮਨ ਤਨ ਭਏ ਅਰੋਗਾ। ਕੋਟ ਬਿਗਨ, ਕਰੋੜਾਂ ਰੁਕਾਵਟਾਂ, ਕਰੋੜਾਂ ਪਾਪ, ਕੋਟ ਬਿਗਨ ਲਾਥੇ ਪ੍ਰਭ ਸ਼ਰਨਾ, ਪ੍ਰਗਟੇ ਭਲੇ ਸੰਜੋਗਾ। ਪ੍ਰਭ ਬਾਣੀ ਸ਼ਬਦ ਸੁਭਾਖਿਆ, ਗਾਵੋ ਸੁਣੋ ਪੜੋ ਨਿਤ ਭਾਈ, ਗੁਰ ਪੂਰੇ ਤੂੰ ਰਾਖਿਆ। ਹਰ ਕਾ ਨਾਮ ਧਿਆਏ ਕੈ ਹੋ ਹਰਿਆ ਭਾਈ। ਸੰਸਾਰ ਅੰਦਰ ਫਸਲ ਤਾਂ ਹਰੀ ਹੁੰਦੀ ਹੈ ਨਾ ਜੇ ਉਹਨੂੰ ਪਾਣੀ ਮਿਲ ਜਾਏ। ਮਹਾਰਾਜ ਕਹਿਣਗੇ, ਇਸੇ ਤਰ੍ਹਾਂ ਸੁਰਤ ਨੂੰ ਵਾਹਿਗੁਰੂ ਦੇ ਨਾਮ ਦਾ ਸ਼ਬਦ ਦਾ ਪਾਣੀ ਮਿਲੇਗਾ ਤਾਂ ਇਹ ਮਨ ਤਨ ਅਤੇ ਮਨ ਖਿੜੇਗਾ। ਸੋਏ ਸੜੰਦਰੀ ਮੇਰਾ ਤਨ ਮਨ ਮੌਲਾ, ਨਾਮ ਜਪੰਦੜੀ ਲਾਲੀ, ਪੰਧ ਜਲੰਧਰੀ ਮੇਰਾ ਅੰਦਰ ਠੰਡਾ, ਗੁਰ ਦਰਸ਼ਨ ਦੇਖ ਨਿਹਾਲੀ। ਤਨ ਮਨ ਮੌਲਿਆ ਰਾਮ ਸਿਉ ਸੰਗ ਸਾਧ ਸਹੇਲੜੀਆਂ। ਅੱਗੇ ਸਾਹਿਬ ਕਹਿੰਦੇ ਨੇ, ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਜਿਹੜੀਆਂ ਸੰਗਤ ਨਾਲੋਂ ਟੁੱਟ ਗਈਆਂ, ਜਿਹੜੇ ਗੁਰੂ ਨਾਲੋਂ ਟੁੱਟ ਗਈਆਂ, ਹੁਣ ਉਹਨਾਂ ਦਾ ਜ਼ਿਕਰ ਆ ਗਿਆ। ਸਾਧ ਜਨਾਂ ਤੇ ਬਾਹਰੀ ਸੇ ਰਹਿਣ ਅਕੇਲੜੀਆਂ। ਇਕੱਲਾਪਣ ਜਿਹੜਾ ਨਾ, ਇਕੱਲਾਪਨ, ਇਹ ਬੜਾ ਵੱਡਾ ਇੱਕ ਦੁੱਖ ਜੇ। ਇਕੱਲਾ ਬੰਦਾ ਬੈਠਾ ਹੋਊਗਾ, ਕਹੇਗਾ ਲੈ ਮੈਂ ਤਾਂ ਤੰਗ ਆ ਗਿਆ, ਬੜਾ ਔਖਾ ਹੈ। ਇਕੱਲਾ ਬੰਦਾ, ਕੱਲਪੁਣਾ ਵੀ ਇੱਕ ਦੁੱਖ ਆ। ਆਮ ਪੰਜਾਬੀ ਦਾ ਇੱਕ ਮੁਹਾਵਰਾ ਵੀ ਕਹਿੰਦੇ ਨੇ ਵੀ ਕੱਲਾ ਤਾਂ ਰੁੱਖ ਵੀ ਨਹੀਂ ਹੋਣਾ ਚਾਹੀਦਾ। ਇਕੱਲ ਇੱਕ ਦੁੱਖ ਆ। ਮਹਾਰਾਜ ਕਹਿਣ ਲੱਗੇ, ਜਿਹੜੀਆਂ ਸੰਗਤ ਨਾਲੋਂ ਟੁੱਟ ਗਈਆਂ, ਉਹ ਜੀਵ ਇਸਤਰੀਆਂ ਕੱਲੀਆਂ ਹੀ ਰਹਿ ਗਈਆਂ, ਕੱਲੀਆਂ ਰਹਿ ਗਈਆਂ ਤੇ ਇਕੱਲਪਣ ਇੱਕ ਦੁੱਖ ਆ। ਪਰ ਇੱਕ ਉਹ ਨੇ ਜਿਨ੍ਹਾਂ ਨੇ ਆਪਣੇ ਪਿਆਰੇ ਦਾ ਸੰਗ ਮਾਣਿਆ, ਉਹਨਾਂ ਨੂੰ ਭਾਵੇਂ ਇਕੱਲਿਆਂ ਬਿਠਾ ਦਿਓ, ਬਾਹਰੀ ਤੌਰ ਤੇ ਇਕੱਲੇ ਹੋਣਗੇ ਪਰ ਅੰਦਰੋਂ ਪਿਆਰਾਂ ਨਾਲ ਆ। ਕਦੀ ਤੁਸੀਂ ਭਾਈ ਰਣਧੀਰ ਸਿੰਘ ਦਾ ਜੀਵਨ ਪੜ੍ਹ ਕੇ ਵੇਖੋ। ਕਾਲ ਕੋਠੜੀ 'ਚ ਪਾਇਆ, ਬਿਲਕੁਲ ਉੱਥੇ ਹਨੇਰਾ ਏ, ਕਿਸੇ ਨੂੰ ਮਿਲਣ ਨਹੀਂ ਦਿੱਤਾ ਜਾਂਦਾ। ਅੰਗਰੇਜ਼ ਅਫਸਰ ਆਇਆ ਵੀ ਇੱਥੇ ਰਹਿੰਦੇ ਨੇ। ਕਹਿਣ ਲੱਗੇ, ਕਿਵੇਂ ਰਹਿੰਦੇ ਹੋਣਗੇ? ਕਹਿਣ ਲੱਗੇ, ਮੈਂ ਇੱਕ ਦਿਨ ਬਤੀਤ ਕਰਨਾ ਜੇਲ੍ਹ 'ਚ।
ਕਹਿਣ ਲੱਗੇ, ਤੁਸੀਂ ਨਹੀਂ ਰਹਿ ਸਕਦੇ। ਕਹਿਣ ਲੱਗੇ, ਨਹੀਂ, ਜਿੱਦ ਕੀਤੀ, ਤਜਰਬਾ ਤਾਂ ਕਰਨਾ ਪਏਗਾ ਵੀ ਇੰਨੇ ਸਾਲ ਹੋ ਗਏ, ਇਹ ਇੱਥੇ ਕਿਵੇਂ ਰਹਿੰਦੇ ਨੇ? ਕਹਿਣ ਲੱਗੇ, ਮੈਂ ਵੇਖਣਾ ਚਾਹੁੰਦਾ ਹਾਂ। ਕਹਿਣ ਲੱਗੇ, ਚਲੋ ਠੀਕ ਹੈ, ਤੁਹਾਡੀ ਇੱਛਾ ਪੂਰੀ ਕਰ ਦਿੰਦੇ ਹਾਂ, ਪਰ ਇੱਕ ਆਹ ਸਵਿੱਚ ਜੇ ਹੂਟਰ ਜੇ, ਜੇ ਤੁਹਾਨੂੰ ਡਰ ਲੱਗੇ ਤਾਂ ਹੂਟਰ ਵਜਾ ਦਿਓ। ਕਹਿਣ ਲੱਗੇ, ਪੰਜ ਮਿੰਟ ਨਹੀਂ ਕੱਢੇ, ਪੰਜਾਂ ਮਿੰਟਾਂ ਬਾਅਦ ਹੂਟਰ ਵਜਾ ਦਿੱਤਾ। ਕਹਿਣ ਲੱਗੇ, ਧੰਨ ਨੇ ਤੁਸੀਂ ਜਿਹੜੇ ਇੱਥੇ, ਕਿਉਂਕਿ ਅੰਦਰ ਪਰਮਾਤਮਾ ਨਾਲ ਆ। ਕਦੀ ਪ੍ਰਹਲਾਦ ਦਾ ਜੀਵਨ ਪੜ੍ਹ ਕੇ ਵੇਖੋ। ਆ ਛੋਟਾ ਬੱਚਾ ਹੁੰਦਾ ਨਾ, ਜੇ ਆਖੇ ਨਾ ਲੱਗੇ ਤੇ ਮਾਵਾਂ ਉਹਨੂੰ ਅੰਦਰ ਬੰਦ ਕਰਕੇ ਬੂਹਾ ਬੰਦ ਕਰ ਦੇਣਗੀਆਂ। ਅੰਦਰ ਹਨੇਰਾ ਹੋਏਗਾ, ਬੱਚਾ ਡਰੇਗਾ। ਜਿਹੜੀ ਗੱਲ ਮੰਨਦਾ ਨਹੀਂ ਸੀ, ਆਖੇ ਨਹੀਂ ਸੀ ਲੱਗਦਾ ਮਾਂ-ਬਾਪ ਦੇ, ਕਹਿੰਦਾ ਮੈਂ ਹਰ ਗੱਲ ਮੰਨਾਂਗਾ, ਮੈਨੂੰ ਬਾਹਰ ਕੱਢੋ। ਕਿਉਂਕਿ ਇਕੱਲਾਪਣ ਅੰਦਰ ਦੁੱਖ ਦਿੰਦਾ ਏ, ਅੰਦਰ ਨੂੰ ਡਰਾਉਂਦਾ ਏ। ਪਰ ਉਹ ਵੀ ਤੇ ਸਰੀਰਕ ਤੌਰ ਤੇ ਬੱਚਾ ਸੀ, ਜਿਹਨੂੰ ਆਪਾਂ ਪ੍ਰਹਲਾਦ ਕਹਿੰਦੇ ਆ। ਪ੍ਰਹਲਾਦ ਕਹਿੰਦਾ ਹੈ ਕਿ ਜਿਹੜਾ ਪ੍ਰਮਾਤਮਾ ਹਰ ਜਗ੍ਹਾ ਤੇ ਵਸਦਾ ਏ, ਮੇਰਾ ਪਿਤਾ ਕਹਿੰਦਾ ਕਿ ਮੈਂ ਰੱਬ ਆ, ਮੇਰਾ ਪਿਤਾ ਹਰ ਜਗ੍ਹਾ ਤੇ ਨਹੀਂ ਹੋ ਸਕਦਾ, ਮੇਰਾ ਪਿਤਾ ਗਲਤ ਆ। ਘਰ ਚੋਂ ਬਗਾਵਤ ਉੱਠ ਗਈ। ਹਰਨਾਕਸ਼ ਇਸ ਗੱਲ ਨੂੰ ਬਰਦਾਸ਼ਤ ਨਹੀਂ ਕਰ ਸਕਦਾ, ਬੜੇ ਡਰਾਵੇ ਦਿੱਤੇ, ਪਰ ਆਪਣੇ ਪੈਂਤੜੇ ਤੋਂ ਥਿੜਕਿਆ ਨਹੀਂ ਪ੍ਰਹਲਾਦ, ਦ੍ਰਿੜਤਾ ਹੈ ਅੰਦਰ। ਹੁਣ ਸਜ਼ਾ ਦੇਣ ਦੇ ਮਾਰਿਆ ਵੀ ਜਿਵੇਂ ਬੱਚੇ ਨੂੰ ਅੰਦਰ ਬੰਦ ਕਰ ਦਿੰਦੇ ਆ, ਡਰ ਜਾਂਦਾ ਹੈ, ਗੱਲ ਮੰਨ ਲੈਂਦਾ ਹੈ, ਪ੍ਰਹਲਾਦ ਨੂੰ ਅੰਦਰ ਬੰਦ ਕਰ ਦਿੰਦੇ ਆ। ਪ੍ਰਹਲਾਦ ਕੋਠੇ ਵਿੱਚ ਰੱਖਿਆ, ਬਾਹਰ ਦੀਆ ਤਾਲਾ, ਬਾਹਰੋਂ ਜੰਦਰਾ ਮਾਰ ਦਿੱਤਾ ਤੇ ਉਡੀਕਦਾ ਪਿਆ ਵੀ ਅੰਦਰੋਂ ਆਵਾਜ਼ ਆਏਗੀ ਵੀ ਪਿਤਾ ਜੀ ਬੂਹਾ ਖੋਲੋ, ਮੈਂ ਤੁਹਾਡੀ ਗੱਲ ਮੰਨਦਾ, ਪਰ ਆਵਾਜ਼ ਨਹੀਂ ਆਈ। ਕਿਉਂ ਨਹੀਂ ਆਈ? ਪ੍ਰਹਲਾਦ ਕੋਠੇ ਵਿੱਚ ਰੱਖਿਆ, ਬਾਹਰ ਦੀਆ ਤਾਲਾ, ਪਰ ਨਿਰਭਉ ਬਾਲਕ ਮੂਲ ਨਾ ਡਰਈ, ਮੇਰੇ ਅੰਤਰ ਗੁਰ ਗੋਪਾਲਾ। ਅੰਦਰ ਗੁਰ ਗੋਪਾਲ ਸੀ, ਰੱਬ ਸੀ, ਪਰਮਾਤਮਾ ਸੀ, ਉਹਦਾ ਸੰਗ ਨਾਲ ਸੀ, ਡਰਿਆ ਨਹੀਂ। ਇੱਕ ਹੋਰ ਪ੍ਰਮਾਣ ਦਿਆਂ ਸੌਖਾ ਕਰਕੇ। ਬੱਚਾ ਕੋਈ ਘਰ ਵਿੱਚ ਮਾਂ ਨੇ ਕੋਈ ਚੀਜ਼ ਲੈਣ ਵਾਸਤੇ ਅੰਦਰ ਭੇਜਿਆ, ਇੱਕਦਮ ਲਾਈਟ ਚਲੀ ਗਈ, ਅੰਦਰ ਹਨੇਰਾ ਹੋ ਗਿਆ, ਬੱਚਾ ਛੋਟਾ ਸੀ, ਬੱਚਾ ਡਰਨ ਲੱਗ ਪਿਆ, ਰੋਣ ਲੱਗ ਪਿਆ। ਮਾਂ ਦੇ ਕੰਨਾਂ 'ਚ ਆਵਾਜ਼ ਪਈ ਵੀ ਬੱਚਾ ਰੋਂਦਾ ਏ, ਕਿਉਂ ਰੋਂਦਾ ਏ? ਮਾਂ ਸਮਝ ਗਈ ਹਨੇਰੇ ਕਰਕੇ ਰੋਂਦਾ ਏ, ਕੋਲ ਨਹੀਂ ਕੋਈ। ਮਾਂ ਨੇ ਇੱਕਦਮ ਆਵਾਜ਼ ਦਿੱਤੀ, ਕਹਿਣ ਲੱਗੀ, ਪੁੱਤ ਮੈਂ ਹੁਣੇ ਆਈ, ਤੂੰ ਰੋ ਨਾ। ਹੱਲੇ ਤੇ ਮਾਂ ਦੂਰ ਆ, ਪੁੱਤ ਦੂਰ ਆ, ਪਰ ਮਾਂ ਨੇ ਇੰਨੀ ਗੱਲ ਕਹੀ ਵੀ ਪੁੱਤ ਮੈਂ ਹੁਣੇ ਆਈ, ਪਰ ਬੱਚੇ ਨੂੰ ਬੱਚੇ ਨੂੰ ਇੱਕ ਧਰਵਾਸ ਮਿਲ ਗਿਆ, ਬੱਚਾ ਚੁੱਪ ਕਰ ਗਿਆ। ਬਾਹਰ ਕਹਿਣ ਲੱਗੀ, ਇਸੇ ਤਰ੍ਹਾਂ ਜਿਨ੍ਹਾਂ ਦੇ ਅੰਦਰ ਗੁਰੂ ਕਾ ਸ਼ਬਦ ਹੈ ਨਾ, ਸ਼ਬਦ ਵੀ ਇੱਕ ਆਵਾਜ਼ ਆ, ਜਿਨ੍ਹਾਂ ਦੇ ਅੰਦਰ ਸ਼ਬਦ ਹੈ ਨਾ, ਉਹ ਕਦੀ ਵੀ ਨਹੀਂ ਡਰਦੇ, ਉਹ ਇਕੱਲਾਪਨ ਮਹਿਸੂਸ ਕਰਦੇ ਨਹੀਂ। ਮੈਨੂੰ ਇਹੋ ਜਿਹੇ ਗੁਰਮੁਖ ਪਿਆਰੇ ਵੀ ਮਿਲਦੇ ਨੇ। ਆਰਾਮਪੁਰ ਖੜੇ ਗਏ, ਉੱਥੇ ਇੱਕ ਮਾਤਾ ਅੱਸੀ ਸਾਲ ਦੀ ਕਰੀਬ ਉਮਰ ਹੋਏਗੀ, ਚਾਰ ਚਾਰ ਘੰਟੇ ਦੀ ਉਹਨਾਂ ਦੀ ਚੌਂਕੜੀ, ਬੱਚੇ ਬਾਹਰ ਨੇ। ਤੇ ਮੈਂ ਪੁੱਛ ਲਿਆ, ਮਾਤਾ ਫਿਰ ਘਰ ਇਕੱਲੇ ਰਹਿੰਦੇ ਹੋ? ਕਹਿਣ ਲੱਗੇ, ਹਾਂ, ਗੱਲ ਮੈਨੂੰ ਮੁੜ ਕੇ ਨਹੀਂ ਕਹਿਣਾ। ਜਿਹੜਾ ਮੈਨੂੰ ਇਹ ਕਹਿੰਦਾ ਨਾ ਵੀ ਮੈਂ ਮਾਤਾ ਜੀ ਇਕੱਲੇ ਰਹਿੰਦੇ ਹੋ, ਮੈਨੂੰ ਚੰਗਾ ਨਹੀਂ ਲੱਗਦਾ। ਮੇਰਾ ਪਿਆਰਾ ਮੇਰੇ ਨਾਲ ਆ, ਮੇਰਾ ਪਰਮਾਤਮਾ ਮੇਰੇ ਨਾਲ ਆ, ਮੈਂ ਕਦੇ ਵੀ ਆਪਣੇ ਆਪ ਨੂੰ ਇਕੱਲਾ ਨਹੀਂ ਸਮਝਿਆ। ਅੱਸੀ ਸਾਲ ਦੀ ਬਜ਼ੁਰਗ ਮਾਤਾ, ਤੇ ਮੇਰਾ ਖਿਆਲ ਆ ਵੀ ਤੀਹ ਚਾਲੀਆਂ ਸਾਲਾਂ ਦੇ ਨੌਜਵਾਨ ਤੇ ਵੀ ਓਨਾ ਨੂਰ ਨਹੀਂ ਹੋਣਾ, ਉਨੀ ਚੜ੍ਹਦੀ ਕਲਾ ਨਹੀਂ ਹੋਣੀ ਜਿੰਨੀ ਅੱਸੀ ਸਾਲ ਦੇ ਉਸ ਬਜ਼ੁਰਗ ਦੇ ਕੋਲ ਸੀ, ਜਿਨ੍ਹਾਂ ਨੇ ਪਰਮਾਤਮਾ ਦੇ ਸੰਗ ਨੂੰ ਮਾਣਿਆ। ਸਾਧ ਜਨਾਂ ਤੇ ਬਾੜੀ ਸੇ ਰਹਿਣ ਅਕੇਲੜੀਆਂ। ਬਾਹਰ ਕਹਿਣ ਲੱਗੇ ਉਹ ਇਕੱਲੇ ਰਹਿ ਗਏ, ਇਕੱਲੇਪਣ ਦਾ ਦੁੱਖ ਉਹਨਾਂ ਨੂੰ ਸਤਾਉਂਦਾ ਏ, ਜਿਹੜੇ ਸੰਗਤ ਨਾਲੋਂ, ਜਿਹੜੇ ਸ਼ਬਦ ਨਾਲੋਂ ਟੁੱਟ ਗਏ।
ਮਹਾਰਾਜ ਕਹਿਣ ਲੱਗੇ ਫਿਰ ਜਿਹੜਾ ਇਕੱਲੇਪਨ ਦਾ ਉਹ ਦੁੱਖ ਆ ਨਾ, ਇਹ ਫਿਰ ਟੁੱਟਦਾ ਵੀ ਨਹੀਂ। ਤਿਨ ਦੁੱਖ ਨ ਕਬੂ ਉਤਰੈ ਸੇ ਜਮ ਕੈ ਵਸ ਪੜੀਆਂ। ਮਹਾਰਾਜ ਕਹਿਣ ਲੱਗੇ ਉਹਨਾਂ ਦਾ ਜਿਹੜਾ ਦੁੱਖ ਆ ਕੋਈ ਦੂਰ ਨਹੀਂ ਕਰ ਸਕਦਾ। ਹੁਣ ਅੰਦਰ ਸ਼ਬਦ ਨਹੀਂ, ਪਿਆਰੇ ਨਾਲ ਸਾਂਝ ਨਹੀਂ ਪਾਈ, ਫਿਰ ਜਮਾਂ ਦੇ ਵਸ ਪੈ ਗਈ ਸੁਰਤ। ਸੇ ਜਮ ਕੇ ਵਸ ਪੜੀਆਂ। ਜਿਨੀ ਰਾਵਿਆ ਪ੍ਰਭ ਆਪਣਾ ਸੇ ਦਿਸਣ ਨਿਤ ਖੜੀਆਂ। ਜਿਨ੍ਹਾਂ ਨੇ ਆਪਣੇ ਪਿਆਰੇ ਨੂੰ ਰਾਵਿਆ, ਭਾਵ ਰਿਝਾਵਿਆ, ਜਿਨ੍ਹਾਂ ਨੇ ਆਪਣੇ ਪਿਆਰੇ ਦੀ ਆਗਿਆ ਨੂੰ ਸੱਤ ਕਰਕੇ ਮੰਨਿਆ, ਮਹਾਰਾਜ ਕਹਿਣ ਲੱਗੇ ਸੇ ਦਿਸਣ ਨਿਤ ਖੜੀਆਂ, ਉਹ ਸਦਾ ਹੀ ਪ੍ਰਮਾਤਮਾ ਦੇ ਦਰ ਤੇ ਖੜੀਆਂ ਨੇ, ਭਾਵ ਪ੍ਰਮਾਤਮਾ ਤੋਂ ਕਦੀ ਵੱਖ ਹੋਈਆਂ ਹੀ ਨਹੀਂ ਉਹ। ਜਿਹਨੂੰ ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਗੁਰ ਮੇਰੇ ਸੰਗ ਸਦਾ ਹੈ ਨਾਲੇ। ਸਾਈਂ ਮੀਆਂ ਮੀਰ ਨੇ ਪੁੱਛ ਲਿਆ, ਪਾਤਸ਼ਾਹ ਤੱਤੀ ਤਵੀ ਤੇ ਬੈਠੇ ਹੋ, ਕੋਲ ਕੋਈ ਵੀ ਨਹੀਂ ਆ, ਰੇਤ ਪਾਉਣ ਵਾਲੇ ਤੇ ਹੈ, ਰੇਤ ਤੇ ਪਾਉਂਦੇ ਪਏ ਨੇ, ਜ਼ੁਲਮ ਕਰਨ ਵਾਲੇ ਤੇ ਹੈ, ਪਰ ਤੁਹਾਡੇ ਇਸ ਦੁੱਖ ਦੇ ਵਿੱਚ ਤੁਹਾਡੇ ਨਾਲ ਕੋਈ ਸ਼ਰੀਕ ਹੋਣ ਵਾਲਾ ਨਹੀਂ। ਕਹਿਣ ਲੱਗੇ ਸਾਈਂ ਜੀ ਖਾ ਗਏ ਭੁਲੇਖਾ, ਉਹ ਪਿਆਰਾ ਅੱਜ ਵੀ ਮੇਰੇ ਨਾਲ ਹੈ। ਸਾਜਨੜਾ ਮੇਰਾ ਸਾਜਨੜਾ ਹਰ ਨਿਕਟ ਖਲੋਇਆ ਨਾ ਮੇਰਾ ਸਾਜਨੜਾ, ਜਿਹੜਾ ਸਾਰਿਆਂ ਤੋਂ ਨੇੜੇ ਵਸਣ ਵਾਲਾ ਨਾ, ਉਹ ਅੱਜ ਵੀ ਮੇਰੇ ਕੋਲ ਆ, ਮੈਂ ਇਕੱਲਾ ਨਹੀਂ ਆ, ਉਹ ਅੱਜ ਵੀ ਮੇਰੇ ਕੋਲ ਆ। ਉਹ ਮੈਨੂੰ ਦੁੱਖ ਨਹੀਂ ਮਹਿਸੂਸ ਹੋਣ ਦਿੰਦਾ, ਕਿਉਂਕਿ ਕੋਲ ਹੋਵੇ ਨਾ ਤੇ ਫਿਰ ਦੁੱਖ ਕੋਈ ਨਹੀਂ ਆ। ਰਤਨ ਜਵੇਹਰ ਲਾਲ ਹਰ ਕੰਠ ਤਿੰਨਾਂ ਜੜੀਆਂ। ਰਤਨ ਇਹ ਬੜੇ ਮਹਿੰਗੇ ਇੱਕ ਕੋਈ ਲਾਲ ਨੇ, ਰਤਨ ਜਵੇਹਰ ਲਾਲ ਹਰ ਕੰਠ ਤਿੰਨਾਂ ਜੜੀਆਂ। ਕਹਿਣਗੇ ਉਹਨਾਂ ਰਤਨਾਂ ਦਾ ਲਾਲਾਂ ਦਾ ਤਾਂ ਕੋਈ ਮੁੱਲ ਹੋਏਗਾ, ਪਰ ਜਿਹੜਾ ਵਾਹਿਗੁਰੂ ਦੇ ਨਾਮ ਦਾ ਰਤਨ ਹੈ ਨਾ, ਇਹਦਾ ਕੋਈ ਮੁੱਲ ਨਹੀਂ, ਜਿਨ੍ਹਾਂ ਨੇ ਇਹਨੂੰ ਆਪਣੇ ਗਲੇ ਦਾ ਹਾਰ ਬਣਾ ਲਿਆ। ਹੁਣ ਗਲੇ ਦਾ ਹਾਰ ਕਿਆ? ਕੰਠ ਰਤਨ ਜਿਵੇਂ ਲਾਲ ਹਾਰ ਕੰਠ, ਕੰਠ ਕਹਿੰਦੇ ਨੇ ਗਲਾ, ਤਿੰਨਾਂ ਜੜੀਆਂ, ਹਾਰ ਗਲੇ ਤੇ ਪਾਇਆ ਜਾਂਦਾ ਨਾ। ਹੁਣ ਸਮਾਂ ਕਰੀਬਨ ਕਰੀਬਨ ਨੇੜੇ ਹੋ ਗਿਆ। ਹੁਣ ਕੋਈ ਜੀਵ ਇਸਤਰੀ ਨੇ ਸੋਹਣਾ ਹਾਰ ਬਣਾਇਆ ਹੋਏ ਤੇ ਵਿਆਹ ਸ਼ਾਦੀ 'ਚ ਪਾ ਕੇ ਜਾਏ ਤੇ ਵੇਖਣ ਵਾਲਾ ਬੜਾ ਉਹਦੀ ਸੋਭਾ ਕਰੇਗਾ। ਜੇ ਨਾ ਕਿਸੇ ਦਾ ਧਿਆਨ ਪਿਆ ਤੇ ਬਾਰ-ਬਾਰ ਉਹਨੂੰ ਵਿਖਾਏਗੀ ਵੀ ਤੇ ਪੁੱਛ ਲਏਗੀ ਵੀ ਭੈਣ ਕਿੰਨੇ ਦਾ ਬਣਿਆ, ਕਿੱਥੋਂ ਬਣਾਇਆ, ਬੜਾ ਸੋਹਣਾ ਏ। ਤੇ ਜਿਹੜੇ ਸਿਆਣੇ ਪੁਰਸ਼ ਹੁੰਦੇ ਆ ਨਾ, ਉਹਨਾਂ ਦੀ ਜਿਹੜੀ ਹੈ ਨਾ ਸੁਰਤ ਬੜੀ ਡੂੰਘੀ ਹੁੰਦੀ ਆ। ਕੋਈ ਸਿਆਣਾ ਵਹਿੰਦਾ ਪਿਆ ਸੀ ਵੀ ਜਿਹੜਾ ਹੁੰਦਾ ਇਹਦੇ ਹਾਰ ਦੀ ਸਿਫਤ ਕਰਦਾ ਵੀ ਬੜਾ ਚੰਗਾ। ਉਹਨੇ ਹਾਰ ਨੂੰ ਪੁੱਛਿਆ ਵੀ ਇੰਨੀ ਤੇਰੀ ਸਿਫਤ ਹੁੰਦੀ ਪਈ ਆ, ਤੈਨੂੰ ਪਤਾ ਵੀ ਹੈ ਇਸ ਗੱਲ ਦਾ? ਕਹਿਣ ਲੱਗਾ ਮੈਨੂੰ ਹੁਣ ਸਿਫਤ ਨਾਲ ਕੋਈ ਵਾਸਤਾ ਨਹੀਂ। ਕਹਿਣ ਲੱਗੇ ਤੇਰੀ ਇੰਨੀ ਸਿਫਤ ਹੁੰਦੀ ਪਈ ਆ, ਇਹ ਕੋਈ ਤਰੀਕਾ ਤੇ ਦੱਸ ਤੂੰ ਕੀਤਾ ਕੀ ਆ? ਹੁਣ ਸੋਨਾ ਕਿੱਲੋ ਵੀ ਹੋਵੇ ਕੋਈ ਗਲ 'ਚ ਨਹੀਂ ਪਾਏਗਾ, ਹਾਰ ਭਾਵੇਂ ਇੱਕ ਤੋਲੇ ਦਾ ਹੋਵੇ ਬੰਦ ਕਿਸੇ ਦੇ ਗਲੇ ਦਾ ਸ਼ਿੰਗਾਰ ਬਣੇਗਾ। ਕਹਿਣ ਲੱਗੇ ਭਾਈ ਇਹ ਤੇ ਸੁਨਿਆਰੇ ਦੀ ਮਿਹਰਬਾਨੀ ਆ ਨਾ, ਜਿਹਨੇ ਮੈਨੂੰ ਇੰਨਾ ਸੋਹਣਾ ਰੂਪ ਦੇ ਦਿੱਤਾ, ਪਰ ਖਟਿਆਈ ਮੈਨੂੰ ਵੀ ਚੱਕਣੀ, ਕਠਿਨਾਈ ਮੈਨੂੰ ਵੀ ਚੱਕਣੀ ਪਈ। ਉਹਨੇ ਮੈਨੂੰ ਆਪਣੀ ਖਟਾਲੀ 'ਚ ਪਾਇਆ, ਤਪਾਇਆ, ਮੇਰੇ ਅੰਦਰ ਖੋਟ ਸੀ ਮੁੱਕ ਗਈ, ਐ ਤਪਾ ਕੇ ਮੈਨੂੰ ਗਰਮ ਕਰਕੇ ਤਪਾ ਕੇ ਤੇ ਕਿਸੇ ਸੱਚੇ ਵਿੱਚ ਢਾਲ ਕੇ ਤੇ ਸੋਹਣਾ ਮੈਨੂੰ ਰੂਪ ਦਿੱਤਾ, ਤਾਂ ਮੈਂ ਕਿਸੇ ਦੇ ਗਲੇ ਦਾ ਹਾਰ ਬਣਿਆ, ਐਵੇਂ ਨਹੀਂ ਬਣਿਆ ਜਾਂਦਾ। ਇਸੇ ਤਰ੍ਹਾਂ ਜੇ ਗਲੇ ਦਾ ਹਾਰ ਬਣਨਾ ਤੇ ਮਹਾਰਾਜ ਕਹਿਣ ਲੱਗੇ ਸ਼ਬਦ ਰੂਪੀ ਕਠਿਆਲੀ 'ਚ ਆਪਣੇ ਆਪ ਨੂੰ ਵੀ ਢਾਲਣਾ ਪਏਗਾ। ਜਤ ਪਹਾੜਾ ਜਪਜੀ ਸਾਹਿਬ, ਧੀਰਜ ਸੁਨਿਆਰ ਅਹਿਰਣ ਮਤ ਵੇਦ ਹਥਿਆਰ, ਭਉ ਖਲਾ ਅਗਨ ਤਪ ਤਾਓ ਭਾਂਡਾ ਭਉ। ਜੋ ਕੁਛ ਸੁਨਿਆਰਾ ਕਰਦਾ ਹੈ ਨਾ, ਸਾਰਾ ਕੁਝ ਮਹਾਰਾਜ ਇਸ ਪੌੜੀ 'ਚ ਲਿਖਿਆ ਹੈ। ਭਾਂਡਾ ਭਉ ਅਮਰ ਤਿਤ ਢਾਲ, ਘੜੀਏ ਸ਼ਬਦ ਸੱਚੀ ਟਕਸਾਲ। ਜਦੋਂ ਸੱਚੀ ਟਕਸਾਲ 'ਚ ਘੜਿਆ ਗਿਆ, ਫਿਰ ਜਿਨ ਕੋ ਨਦਰ ਕਰਮ ਤਿਨ ਕਾਰ, ਨਾਨਕ ਨਦਰੀ ਨਦਰ ਨਿਹਾਲ। ਫਿਰ ਜਾ ਕੇ ਕਿਤੇ ਗਲੇ ਦਾ ਹਾਰ ਬਣਦਾ ਏ। ਰਤਨ ਜਵੇਰ ਲਾਲ ਹਰ ਕੰਠ ਤਿੰਨਾਂ ਜੜੀਆਂ। ਤੇ ਸਾਹਿਬ ਕਹਿੰਦੇ ਨੇ ਨਾਨਕ ਬਾਚੇ ਧੂੜ ਤਿਨ ਪ੍ਰਭ ਸ਼ਰਨੀ ਦਰ ਪੜੀਆਂ। ਹੁਣ ਗੁਰੂ ਨੇ ਕਿੰਨਾ ਮਾਣ ਦਿੱਤਾ। ਗੁਰੂ ਅਰਜਨ ਦੇਵ ਪਾਤਸ਼ਾਹ ਕਹਿੰਦੇ ਨੇ ਮੈਂ ਉਹਨਾਂ ਦੀ ਚਰਨਾਂ ਦੀ ਧੂੜ ਮੰਗਦਾ ਏ। ਨਾਨਕ ਬਾਦਸ਼ਾਹ ਧੂੜ ਤਿੰਨ। ਗੁਰੂ ਰਾਮਦਾਸ ਵੀ ਕਹਿੰਦੇ ਨੇ ਗੁਰਸਿੱਖਾਂ ਕੀ ਯਾਰ ਧੂੜ ਦੇ ਹਮ ਪਾਪੀ ਵੀ ਗਤ ਪਾਏ। ਤੇ ਗੁਰੂ ਅਰਜਨ ਦੇਵ ਜੀ ਕੀ ਕਹਿੰਦੇ ਨੇ, ਰੋਜ਼ ਮੈਨੂੰ ਤੁਹਾਨੂੰ ਚੇਤਾ ਕਰਾਉਂਦੇ ਨੇ ਵੀ ਮੰਗਿਆ ਕਰੋ, ਇਹਦੇ ਨਾਲ ਨਿਮਰਤਾ ਆਏਗੀ। ਜਦੋਂ ਸੌਣ ਲੱਗਦੇ ਹੋ ਸੋਹਿਲਾ ਸਾਹਿਬ ਦੀ ਬਾਣੀ ਪੜ੍ਹਦੇ ਹੋ, ਅਖੀਰਲੀਆਂ ਪੰਕਤੀਆਂ 'ਚ ਮਹਾਰਾਜ ਜੀ ਕੀ ਕਹਿੰਦੇ ਨੇ, ਸਾਰੇ ਪੜ੍ਹ ਲਓ ਨਾਲ। ਸਾਹਿਬ ਕਹਿੰਦੇ ਨੇ ਅੰਤਰ ਜਾਮੀ ਪੁਰਖ ਬਿਧਾਤੇ, ਸ਼ਰਧਾ ਮਨ ਕੀ ਪੂਰੇ, ਨਾਨਕ ਦਾਸ ਇਹ ਸੁਖ ਮੰਗਾ, ਮੋਕੋ ਕਰ ਸੰਤਨ ਕੀ ਧੂਰੇ। ਨਾਨਕ ਬਾਂਚੈ ਧੂੜ ਤਿਨ ਪ੍ਰਭ ਸ਼ਰਣੀ ਦਰ ਪੜੀਆ। ਮੰਗਰ ਪ੍ਰਭ ਅਰਾਧਨਾ ਬੌੜ ਨ ਜਨਮੜੀਆਂ। ਮਾਰ ਕਹਿਣ ਲੱਗੇ ਜਿਨ੍ਹਾਂ ਨੇ ਮੱਘਰ ਦੇ ਮਹੀਨੇ ਵਿੱਚ ਆਪਣੇ ਪਿਆਰੇ ਦੀ ਆਰਾਧਨਾ ਕੀਤੀ, ਜਿਨ੍ਹਾਂ ਨੇ ਆਪਣੇ ਪਿਆਰੇ ਨੂੰ ਰਿਝਾਇਆ, ਫਿਰ ਉਹ ਜਨਮ ਮਰਨ ਦੇ ਗੇੜ ਵਿੱਚ ਨਹੀਂ ਪਏ। ਜਨਮ ਮਰਨ ਦਾ ਜਿਹੜਾ ਦੁੱਖ ਆ ਮਹਾਰਾਜ ਕਹਿੰਦੇ ਨੇ ਸਾਰਿਆਂ ਤੋਂ ਵੱਡਾ ਏ। ਕਦੀ ਭਗਤਾਂ ਦਾ ਜੀਵਨ ਪੜ੍ਹ ਕੇ ਵੇਖ ਲਓ, ਭਗਤਾਂ ਦੇ ਜੀਵਨ 'ਚ ਬੜੀਆਂ ਤੰਗੀਆਂ ਆਈਆਂ, ਵਕਤ ਦੇ ਹਾਕਮਾਂ ਨੇ ਬੜੇ ਹੀ ਦੁੱਖ ਦਿੱਤੇ, ਉਹਨਾਂ ਨੇ ਕੋਈ ਪੁਕਾਰ ਨਹੀਂ ਕੀਤੀ। ਨਾਮਦੇਵ ਨੂੰ ਜੰਜੀਰਾਂ ਵਿੱਚ ਬੰਨ੍ਹ ਕੇ ਗੰਗਾ ਵਿੱਚ ਸੁੱਟ ਦਿੱਤਾ, ਭਗਤ ਕਬੀਰ ਜੀ ਨੂੰ ਗੰਗਾ 'ਚ ਸੁੱਟ ਦਿੱਤਾ, ਭਗਤ ਨਾਮਦੇਵ ਨੂੰ ਹਾਥੀ ਅੱਗੇ ਸੁੱਟ ਦਿੱਤਾ। ਹਾਥੀ ਠੋਕਰਾਂ ਮਾਰਦਾ ਏ, ਪਰ ਉੱਥੇ ਜਾ ਕੇ ਕੋਈ ਪੁਕਾਰ ਨਹੀਂ ਕੀਤੀ। ਪਰ ਜਦੋਂ ਜਨਮ ਅਤੇ ਮਰਨ ਦੀ ਗੱਲ ਆਈ, ਬਾਹਾਂ ਖੜੀਆਂ ਕਰਕੇ ਭਗਤਾਂ ਨੇ ਕਿਹਾ, ਇੱਕ ਦੁੱਖ ਰਾਮ ਰਾਏ ਕਾਟੋ ਮੇਰਾ, ਅਗਨ ਲਏ ਪੁਨ ਗਰਭ ਬਸੇਰਾ। ਮਹਾਰਾਜ ਜੀ ਆਹ ਦੁੱਖ ਕੱਢ ਦਿਓ, ਭਾਵ ਮੁੜ ਕੇ ਮੈਂ ਮਾਂ ਦੇ ਗਰਭ ਵਿੱਚ ਨਾ ਪਵਾਂ, ਜੰਮਣ ਮਰਨ ਦਾ ਗੇੜਾ ਇੱਕ ਵਾਰ ਕੱਢ ਦਿਓ। ਕਿੰਨਾ ਵੱਡਾ ਦੁੱਖ ਹੋਏਗਾ। ਜਿਨ੍ਹਾਂ ਨੇ ਭਗਤਾਂ ਜ਼ਿੰਦਗੀ ਅੰਦਰ ਕਈ ਦੁੱਖ ਵੀ ਆਏ ਹੋਣਗੇ, ਪਰ ਦੁੱਖ ਮਹਿਸੂਸ ਨਹੀਂ ਕੀਤਾ, ਪਰ ਕਹਿਣ ਲੱਗੇ ਵੱਡਾ ਦੁੱਖ ਕੱਢ ਦਿਓ। ਬਾਹਰ ਕਹਿਣ ਲੱਗੇ ਜਿਨ੍ਹਾਂ ਨੇ ਆਪਣੇ ਪਿਆਰੇ ਦੀ ਫਿਰ ਆਰਾਧਨਾ ਕੀਤੀ, ਉਹ ਫਿਰ ਜਨਮ ਮਰਨ ਦੇ ਗੇੜੇ ਵਿੱਚ ਨਹੀਂ ਪਏ। ਸੋ ਗੁਰੂ ਕਿਰਪਾ ਕਰੇ। ਅੱਜ ਜੋ ਮਹੀਨਾ ਆਰੰਭ ਹੋਇਆ ਹੈ ਮੱਘਰ ਦਾ, ਪਾਤਸ਼ਾਹ ਨੇ ਜੋ ਸੋਹਣਾ ਉਪਦੇਸ਼ ਮੇਰੀ ਤੁਹਾਡੀ ਝੋਲੀ 'ਚ ਪਾਇਆ ਹੈ, ਇਸ ਉਪਦੇਸ਼ ਨੂੰ ਕਮਾ ਕੇ ਆਪਣਾ ਜੀਵਨ ਸੋਹਣਾ ਕਰ ਸਕੀਏ। ਆਓ ਇੱਕ ਦੋ ਮਿੰਟ ਸਾਰੇ ਰਲ ਕੇ ਗੁਰਮੰਤਰ ਦਾ ਜਾਪ ਕਰਕੇ ਫਿਰ ਇਸ ਮਹੀਨੇ ਦਾ ਜਾਪ ਸਰਵਣ ਕਰਕੇ ਤੇ ਗੁਰੂ ਜੀ ਦੀ ਅਸੀਸ ਪ੍ਰਾਪਤ ਕਰੀਏ। ਸਾਰੇ ਕਿਰਪਾ ਕਰੋ ਜੀ। ਵਾਹਿਗੁਰੂ।
ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ। ਵਾਹਿਗੁਰੂ, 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 ਵਾਹਿਗੁਰੂ। ਕੋਟ ਕੋਟ ਸ਼ੁਕਰਾਨਾ ਸਤਿਗੁਰੂ ਪਾਤਸ਼ਾਹ ਜੀ ਦਾ। ਹੋਈਆਂ ਬੇਅੰਤ ਬੇਅੰਤ ਭੁੱਲਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।